हमारे सरकार साहब साहिबान उनका बहुत बहुत शुक्रिया कि हमेशा वो हमारे कथे से कथा मिला जाकर खड़े रहते हैं और बड़ी मोहब्बत की बात हमारी देखते हैं हमेशा और उम्मीद है कि आज भी ये मोहब्बत करी बात को लिखेंगे कर ताकि हमारे मुल्क के अंदर हमको शांति गंगा तहसील का कायम वो कायम रहे तालीम का ग्राफ जो है वह हमारा ऊपर आ सके इन्हीं के जरिए से के माध्यम के जरिए से हम अपनी बात हुकूमत तक भी पहुँचा रहे हैं कि आने वाली ईद मिला नबी हजरत मोहम्मद पंजाब सरकार मान सरकार छुट्टी घोषित करे बड़े अफसोस की बात है हर धर्म गुरु की छुट्टी होती है हजरत मोहम्मद सल्लल्लाहु अलैहि वसल्लम के जन्म दिहाड़े की तीन मिलाद नबी की छुट्टी नहीं है तो अभी से मैं इनके माध्यम से ऐलान करता हूँ कि मान सरकार इस चीज की छुट्टी घोषित करे पक्के तौर तो पर जो हमारे आप तो मैं मोहम्मद रमजान अशरफी इमाम जामा बठिडा शाइक बोर्ड पाब अज ईद उल अजहा बकराईद के मौके से मैं अपने देश वास नु तमाम मुस्लिम भाईचारे ते बहुत मुबारकबाद पेश करता हाँ कि आज ईद उल अजहा ਇਹ ਤਿਵਾਰ ਜੋ ਹੈ ਬੜਾ ਖੁਸ਼ੀ ਔਰ ਸ਼ਾਦਮਾਨੀ ਨਾਲ ਇੱਥੇ ਮਨਾਇਆ ਗਿਆ ਹੈ ਔਰ ਮੈਂ ਕਹਿਣਾ ਕਿ ਜਿਹੜਾ ਹਜ਼ਾਰਾਂ ਦੀ ਤਾਦਾਦ ਚ ਲੋਕਾਂ ਨੇ ਇੱਥੇ ਖੁਸ਼ੀ ਮਨਾਈ ਹੈ ਅੱਲਾ ਪਾਕ ਇਹਨਾਂ ਨੂੰ ਹਮੇਸ਼ਾ ਖੁਸ਼ ਰੱਖੇ ਆਪਸ ਚ ਭਾਈਚਾਰਾ ਬਣਾ ਰਵੇ ਪਿਆਰ ਬਣਾ ਰਵੇ ਤੇ ਰੱਬ ਤਬਾਰਕ ਵਾ ਤਾਲਾ ਤਮਾਮ ਭਾਈਚਾਰੇ ਨੂੰ ਇਹ ਖੁਸ਼ੀਆਂ ਨਸੀਬ عطا ਫਰਮਾਵੇ ਅਸਲਾਮੁਅਲੈਕੁਮ ਹਾਂਜੀ ਮੈਂ ਪਹਿਲਾਂ ਤਾਂ ਮੁਸਲਮਾਨ ਭਾਈਚਾਰਾ ਹਿੰਦੂ ਸਿੱਖ ਤਨ ਸਾਰਿਆਂ ਨੂੰ ਅਸਲਾਮੁਅਲੈਕੁਮ ਸਤਿ ਸ੍ਰੀ ਅਕਾਲ ਭਾਈ ਗੁਰੂ ਕਾ ਖਾਲਸਾ ਭਾਈ ਗੁਰੂ ਕੀ ਫਤਿਹ ਅੱਜ ਆਦਨ ਬਕਰੀ ਦਾ ਦਿਨ ਹੈ ਅੱਜ ਸਾਨੂੰ ਚਾਹੀਦਾ ਵੀ ਅੱਲਾਹ ਤਾਲਾ ਨਿੱਕ ਨਿੱਕੀ ਦੀ ਰਾਹ ਤੇ ਚੱਲਣ ਦਾ ਸਾਨੂੰ ਰਾਤ ਖਾਇਆ ਹੋਇਆ ਅਸੀਂ ਉਹ ਨਿੱਕੀ ਦੀ ਰਾਹ ਤੇ ਚੱਲਣਾ ਅਸੀਂ ਸਭ ਹਿੰਦੂ ਮੁਸਲਮ ਸਿੱਖ ਸਾਈ ਭਾਈ ਆਪਸ ਵਿੱਚ ਰਲ ਮਿਲ ਕੇ ਰਹਿਣਾ ਚਾਹੀਦਾ ਸਾਨੂੰ ਤੇ ਕਿਸੇ ਨੂੰ ਬਰਾਈ ਦੇ ਨਾਲ ਰਲ ਕੇ ਡਰ ਕੇ ਮੁਕਾਬਲਾ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਹੈ ਤੇ ਅਸੀਂ ਸਾਰੇ ਇੱਕਾਂ ਤੇ ਇੱਕੀ ਰਵਾਂਗੇ ਲੋਕ ਜਿਹੜੀਆਂ ਬਾਹਰੀਆਂ ਸ਼ਕਤੀਆਂ ਸਾਨੂੰ ਆਪਸ ਵਿੱਚ ਲੜਾਉਣਾ ਚਾਹੁੰਦੀਆਂ ਪਰ ਸਾਡਾ ਇੱਕ ਖੂਨ ਇੱਕ ਹੈ ਸੀ ਭਾਈਚਾਰਾ ਬਣਾ ਕੇ ਰੱਖਿਆ ਹੋਇਆ ਰੱਖਾਂਗੇ ਅੱਜ ਕੀ ਨਾਮ ਹੈ ਅਸਲਾਮੁਅਲੈਕਮ ਮੇਰਾ ਨਾਮ ਮੁਹੰਮਦ ਰਫੀਕ 올 ਇੰਡੀਆ 올ਮਾ ਸ਼ੈਖ ਬੋਰਡ ਪ੍ਰੈਜ਼ੀਡੈਂਟ ਬਠਿੰਡਾ ਔਰ ਤਮਾਮ ਦੇਸ਼ ਵਾਸੀਆਂ ਨੂੰ ਖਾਸ ਕਰਕੇ ਬਠਿੰਡਾ ਵਾਸੀਆਂ ਨੂੰ ਬਕਰੀਦ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਦਿਲ ਤੋਂ ਦੁਆ ਕਰਦੇ ਆ ਕਿ ਸਾਡੇ ਹਿੰਦੁਸਤਾਨ ਸੂਬੇ ਦੇ ਅੰਦਰ ਪੰਜਾਬ ਦੇ ਅੰਦਰ ਆਪਸੀ ਭਾਈਚਾਰਕ ਸਾਂਝ ਬਣੀ ਰਹੇ ਔਰ ਮੁਹੱਬਤ ਦੇ ਨਾਲ ਦਿਨ ਤਿਆਰ ਸਾਰੇ ਆਪਸ ਵਿੱਚ ਮਿਲ ਕੇ ਮਿਲਾਈਏ ਸ਼ੁਕਰੀਆ ਮਹਿਰਬਾਨ